ਹਾਂਜੀ, ਇਹ ਸੱਤਵੀਂ ਕਲਾਸ ਦੀ ਬੁੱਕ ਆ N C E R T ਦੀ, ਲੈਸਨ ਹੈਗਾ ਟੂ। ਲੈਸਨ ਦਾ ਨਾਮ ਹੈਗਾ ਰਾਜਾ ਅਤੇ ਉਹਨਾਂ ਦੇ ਰਾਜ। ਕਹਿੰਦੇ ਕਿ ਸੱਤਵੀਂ ਤੋਂ ਬਾਰ੍ਹਵੀਂ ਸ਼ਤਾਬਦੀ ਦੇ ਵਿਚਕਾਰ ਸ਼ਾਸਨ ਕਰਨ ਵਾਲੇ ਪ੍ਰਮੁੱਖ ਰਾਜਵੰਸ਼ ਗੁਰਜਰ, ਪ੍ਰਤੀਹਾਰ, ਰਾਸ਼ਟਰਕੂਟ, ਪਾਲ, ਚੋਲ ਅਤੇ ਚੌਹਾਨ ਆਦਿ ਜਿਹੜੇ ਰਾਜ ਸਨ। ਕਿਹੜੇ ਕਿਹੜੇ ਰਾਜ ਸੀ? ਗੁਰਜਰ, ਰਾਸ਼ਟਰਕੂਟ, ਪਾਲ, ਚੋਲ ਅਤੇ ਚੌਹਾਨ।
ਅੱਗੇ ਗੁਰਜਰ ਪ੍ਰਤੀਹਾਰ ਵੰਸ਼ ਦਾ ਸੰਸਥਾਪਕ ਨਾਗਭੱਟ ਪਹਿਲਾ ਸੀ, ਜਿਸ ਨੇ ਸੱਤ ਸੌ ਤੀਹ ਵਿੱਚ ਇਸ ਦੀ ਸਥਾਪਨਾ ਕੀਤੀ। ਉਸ ਨੇ ਉੱਤਰ ਪ੍ਰਦੇਸ਼ ਵਿੱਚ ਕਨੌਜ ਨੂੰ ਆਪਣੀ ਰਾਜਧਾਨੀ ਬਣਾਇਆ। N C E R N C E R T ਦੀ ਬੁੱਕ ਵਿੱਚ ਸੱਤ ਸੌ ਤੀਹ ਵਿੱਚ ਇਹਦੀ ਸਥਾਪਨਾ ਹੋਈ ਸੀ ਤੇ ਪਰ ਪੰਜਾਬ ਸਕੂਲ ਐਜੂਕੇਸ਼ਨ ਦੀ ਜਿਹੜੀ ਬੁੱਕ ਆ, ਉਹਦੇ ਉੱਤੇ ਸੱਤ ਸੌ ਪੱਚੀ ਲਿਖਿਆ ਵਾ। ਦੋਵਾਂ ਵਿੱਚ ਕੋਈ ਵੀ ਆਪਸ਼ਨ ਆ ਸਕਦੀ ਹੈ। ਅੱਗੇ ਗੁਰਜਰ ਪ੍ਰਤੀਹਾਰ ਵੰਸ਼ ਦਾ ਸ਼ਕਤੀਸ਼ਾਲੀ ਸ਼ਾਸਕ ਮਿਹਿਰ ਭੋਜ ਸੀ, ਜਿਸ ਦਾ ਸ਼ਾਸਨ ਕਾਲ ਅਠਾਰਾਂ ਸੌ ਛੱਤੀ ਤੋਂ ਲੈ ਕੇ ਅਠਾਰਾਂ ਸੌ ਪੰਜਾਸੀ ਤੱਕ ਦਾ ਸੀ। ਅੱਗੇ ਆ ਗਿਆ ਰਾਸ਼ਟਰਕੂਟ ਵੰਸ਼ ਦਾ ਸੰਸਥਾਪਕ ਦੰਤੀ ਦੁਰਗ ਸੀ। ਦੰਤੀ ਦੁਰਗ ਸੀ। ਉਸ ਨੇ ਸੱਤ ਸੌ ਪੈਂਤੀ ਈਸਵੀ ਵਿੱਚ ਇਸ ਦੀ ਸਥਾਪਨਾ ਕੀਤੀ ਤੇ ਸਤਾਰਾਂ ਸੌ ਛਪੰਜਾ ਈਸਵੀ ਤੱਕ ਰਾਜ ਕੀਤਾ। ਉਸ ਨੇ ਬਦਾਮੀ ਦੇ ਚਾਲੁਕਿਆਂ ਨੂੰ ਹਰਾਇਆ ਸੀ ਤੇ ਰਾਜਪਾਲ ਗੁਰਜਰ ਪ੍ਰਤੀਹਾਰ ਵੰਸ਼ ਦੇ ਸ਼ਾਸਕ ਨੇ ਮਹਿਮੂਦ ਗਜ਼ਨਵੀ ਦੀ ਅਧੀਨਤਾ ਨੂੰ ਸਵੀਕਾਰ ਕੀਤਾ। ਅੱਗੇ ਪਾਲ ਵੰਸ਼ ਦੇ ਸੰਸਥਾਪਕ ਗੋਪਾਲ ਨੇ ਸੱਤ ਸੌ ਪੰਜਾਹ ਈਸਵੀ ਵਿੱਚ ਬੰਗਾਲ ਬਿਹਾਰ ਵਿੱਚ ਇਹਦੀ ਸਥਾਪਨਾ ਕੀਤੀ। ਅੱਗੇ ਆ ਗਿਆ ਚੋਲ ਵੰਸ਼। ਚੋਲ ਵੰਸ਼ ਦੇ ਸੰਸਥਾਪਕ ਵਿਜੇਪਾਲ ਚੋਲ ਸੀ। ਉਸ ਨੇ ਅਠਾਰਾਂ ਸੌ ਪੰਜਾਹ ਵਿੱਚ ਇਸ ਸ਼ਾਸ ਵਿੱਚ ਸ਼ਾਸਨ ਸ਼ੁਰੂ ਕੀਤਾ। ਚੌਹਾਨ ਵੰਸ਼ ਦੇ ਸੰਸਥਾਪਕ ਵਾਸੂਦੇਵ ਚੌਹਾਨ ਸੀ। ਉਸ ਨੇ ਪੰਜ ਸੌ ਇਕਵੰਜਾ ਈਸਵੀ ਵਿੱਚ ਚੌਹਾਨ ਵੰਸ਼ ਦੀ ਸਥਾਪਨਾ ਕੀਤੀ। ਅੱਗੇ ਆ ਗਿਆ ਐਲੋਰਾ ਦੀ ਗੁਫਾ ਵਿੱਚ ਵਿਸ਼ਨੂੰ ਦੇ ਨਰਸਿੰਘ ਅਰਥਾਤ ਪੁਰਸ਼ ਸਿੰਘ ਦੇ ਰੂਪ ਵਿੱਚ ਦਿਖਾਇਆ ਗਿਆ ਹੈ। ਇਹ ਰਾਸ਼ਟਰਕੂਟ ਕਾਲ ਦੀ ਕ੍ਰਿਤੀ ਹੈ, ਐਲੋਰਾ ਦੀ ਗੁਫਾ। ਅੱਗੇ ਇਹਨਾਂ ਰਾਜਿਆਂ ਨੇ ਮਹਾਰਾਜਾ ਤੇ ਰਾਜ ਅਤੇ ਚੱਕਰਵਰਤੀ ਰਾਜਿਆਂ ਦੀ ਉਪਾਧੀ ਧਾਰਨ ਕੀਤੀ। ਚੋਲ ਵੰਸ਼ ਦੌਰਾਨ ਚੇਟਰੀ ਨਾਂ ਦਾ ਇੱਕ ਕਰ ਵੀ ਸੀ, ਜੋ ਨਕਦ ਦੀ ਬਜਾਏ ਜਬਰਨ ਸ਼ਰਮ ਦੇ ਰੂਪ ਵਿੱਚ ਲਿਆ ਜਾਂਦਾ ਸੀ। ਇੱਕ ਸੰਗ੍ਰਹਿਕ ਮਿਲਿਆ ਸੀ, ਜੋ ਥੋੜ੍ਹਾ ਸੰਸਕ੍ਰਿਤ ਅਤੇ ਥੋੜ੍ਹਾ ਤਾਮਿਲ ਭਾਸ਼ਾ ਵਿੱਚ ਲਿਖਿਆ ਹੋਇਆ ਸੀ, ਜਿਸ ਵਿੱਚ ਨੌਵੀਂ ਸਦੀ ਵਿੱਚ ਇੱਕ ਸ਼ਾਸਕ ਦੁਆਰਾ ਦਿੱਤੇ ਗਏ ਭੂਮੀ ਅਨੁਦਾਨ ਦਾ ਉੱਲੇਖ ਮਿਲਦਾ ਹੈ।
ਅੱਗੇ ਚੋਲਾਂ ਦੁਆਰਾ ਦਾਨ ਕੀਤੀਆਂ ਭੂਮੀਆਂ ਉੱਤੇ ਲਿਖਿਆ ਹੁੰਦਾ ਸੀ ਕਿ ਭੂਮੀ ਦੇ ਚਾਰੇ ਪਾਸੇ ਕੰਡੇਦਾਰ ਝਾੜੀਆਂ ਲਗਾਈਆਂ ਜਾਂਦੀਆਂ ਸਨ। ਇਸ ਭੂਮੀ ਉੱਤੇ ਫਲਦਾਰ ਪੌਦੇ, ਬਗੀਚੇ, ਖੂਹ, ਖੁੱਲ੍ਹੀ ਜਗ੍ਹਾ, ਚਰਗਾਹਾਂ, ਇੱਕ ਪਿੰਡ, ਚਬੂਤਰੇ, ਨਹਿਰਾਂ, ਨਦੀਆਂ, ਦਲਦਲੀ ਜ਼ਮੀਨ, ਰੋਜ਼ ਅਨਗਰ, ਮਛਲੀਆਂ ਦੇ ਤਲਾਬ ਤੇ ਮਧੂਮੱਖੀਆਂ ਦੇ ਛੱਤੇ, ਗਹਿਰੀਆਂ ਝੀਲਾਂ ਦਾ ਨਿਰਮਾਣ ਕੀਤਾ ਗਿਆ ਸੀ। ਜਿਸ ਨੂੰ ਇਹ ਭੂਮੀ ਮਿਲਦੀ ਸੀ, ਉਹ ਕਰ ਵਸੂਲ ਸਕਦਾ ਸੀ। ਜਿਹੜੇ ਚੋਲ ਲੋਕਾਂ ਨੇ ਦਾਨ ਵਿੱਚ ਭੂਮੀਆਂ ਦਿੱਤੀਆਂ ਸੀ। ਸੋ thank you, ਬਾਕੀ ਅਗਲੀ ਵੀਡੀਓ ਵਿੱਚ ਕਰਾਂਗੇ।